ਇਕੱਲੀ ਬੇਸਹਾਰਾ, ਕਿਸੇ ਦਾਈ, ਨਰਸ, ਡਾਕਟਰ ਦੀ ਸਹਾਇਤਾ ਤੋਂ ਬਿਨਾਂ ਜੰਮਣ ਪੀੜਾ ਨਾਲ ਤੜਫ ਰਹੀ ਸੀ। ਵਾਹ ਨੀ ਕਿਸਮਤੇ! ਇੱਕ ਦਿਲ ਕਰੇ ਚੀਕਾਂ ਮਾਰ ਕੇ ਸਾਰੀ ਹਵੇਲੀ ਨੂੰ ਬਾਹਰ ਇਕੱਠਾ ਕਰ ਲਵਾਂ, ਸਾਰਿਆਂ ਦੇ ਸਾਹਮਣੇ ਸਹੁਰੇ ਨੂੰ ਕਹਾਂ, ਮੈਂ ਤੇਰੇ ਕੰਜਰਪੁਣੇ ਤੋਂ ਤਾਂ ਬਚ ਗਈ ਸੀ, ਆਹ ਵੇਖ ਤੇਰੇ ਕੰਜਰ ਪੁੱਤ ਨੇ ਮੇਰਾ ਕੀ ਹਾਲ ਕੀਤਾ। ਹੁਣ ਇਸ ਬੱਚੇ ਦਾ ਬਾਪ ਅਖਵਾਉਣ ਲਈ ਵੀ ਤਿਆਰ ਨਹੀਂ। ਜੇ ਉਹ ਇਸ ਦੀ ਹਾਮੀ ਓਟ ਲੈਂਦਾ, ਇਸ ਬੱਚੇ ਨੇ ਤੁਹਾਡੇ ਖਾਨਦਾਨ ਦਾ ਚਿਰਾਗ ਬਣਨਾ ਸੀ। ਸਰਦਾਰੋ, ਦੇਖੋ ਤੁਹਾਡੀ ਨੂੰਹ ਫਰਸ਼ 'ਤੇ ਇਕੱਲੀ ਤੜਫ ਰਹੀ ਹੈ। ਉੱਚੀਆਂ ਹਵੇਲੀਆਂ ਦੇ ਮਾਲਕੋ, ਵੇਖੋ ਆਪਣੀ ਕਰਤੂਤ। ਫਰਸ਼ 'ਤੇ ਪਈ ਮੈਂ ਜ਼ਖਮੀ ਸੱਪਣੀ ਵਾਂਗ ਮੀਲ ਰਹੀ ਸੀ, ਵਿਉ ਘੋਲ ਰਹੀ ਸੀ, ਤੜਫ ਰਹੀ ਸੀ। ਅੰਦਰੋਂ ਚੀਕਾਂ ਉੱਠਦੀਆਂ, ਸੰਘ ਵਿੱਚ ਆ ਕੇ ਰੁਕ ਜਾਂਦੀਆਂ। ਮੇਰੇ ਵੱਸ ਦੀ ਗੱਲ ਨਹੀਂ ਸੀ, ਚੀਕਾਂ ਨਿਕਲ ਵੀ ਸਕਦੀਆਂ ਸਨ। ਸੋਚ ਕੇ ਮੂੰਹ ਵਿੱਚ ਕੱਪੜੇ ਦਾ ਇੰਨੂ ਬਣਾ ਕੇ ਬੰਨ੍ਹ ਲਿਆ। ਚੁੰਨੀ ਦੀ ਟਾਹਣੀ ਬਣਾ ਕੇ ਇੰਨੂ ਉੱਪਰੋਂ ਬੰਨ੍ਹ ਲਈ। ਪੀੜਾਂ ਛੁਰੀਆਂ ਵਾਂਗ ਅੰਦਰ ਨੂੰ ਚੀਰਦੀਆਂ ਮਹਿਸੂਸ ਹੋ ਰਹੀਆਂ ਸਨ। ਮੈਂ ਬੇਹੋਸ਼ ਨਹੀਂ ਹੋਣਾ ਚਾਹੁੰਦੀ ਸੀ। ਪੀੜਾਂ ਨਾਲ ਚੀਰੀ ਜਾ ਰਹੀ ਸੀ, ਪਿੰਜੀ ਜਾ ਰਹੀ ਸੀ, ਪਰ ਹੋਸ਼ ਹਵਾਸ ਕਾਇਮ ਸਨ। ਪਤਾ ਨਹੀਂ ਕਿੰਨਾ ਚਿਰ ਤੱਤੀ ਰੇਤ 'ਤੇ ਪਈ ਮੱਛੀ ਵਾਂਗ ਤੜਫਦੀ ਰਹੀ, ਜ਼ਿੰਦਗੀ ਮੌਤ ਵਿਚਕਾਰ ਘੁਲਦੀ ਰਹੀ। ਅਖੀਰ ਛੁਟਕਾਰਾ ਹੋ ਗਿਆ। ਸਾਬਤ ਸਬੂਤ ਪੂਰੇ ਅੰਗਾਂ ਵਾਲਾ ਅਣਪੱਕਿਆ ਫਲ, ਨਿੱਕਾ ਜਿਹਾ ਬੱਚਾ ਸਰਕ ਕੇ ਮੇਰੀਆਂ ਲੱਤਾਂ ਵਿਚਕਾਰ ਆ ਗਿਆ। ਪੀੜਾਂ ਬੰਦ ਹੋ ਗਈਆਂ, ਤੜਫਣੀ ਖਤਮ ਹੋ ਗਈ। ਨਿਢਾਲ ਨਿਸਲ ਹੋ ਕੇ ਕੁਝ ਸਮਾਂ ਉਸੇ ਤਰ੍ਹਾਂ ਪਈ ਰਹੀ। ਪੈ ਕੇ ਕਿਵੇਂ ਸਰਨਾ ਸੀ? ਕਿੰਨਾ ਕੁਝ ਸਮੇਟਣਾ ਸੀ, ਕਿੰਨਾ ਕੁਝ ਸਾਫ਼ ਕਰਨਾ ਸੀ। ਆਪਣੇ ਜਿਗਰ ਦੇ ਟੁਕੜੇ ਨੂੰ ਵੇਖਣਾ ਸੀ। ਉੱਠ ਕੇ ਬੈਠ ਗਈ। ਉਹ ਮੇਰੇ ਸਾਹਮਣੇ ਫਰਸ਼ 'ਤੇ ਪਿਆ ਸੀ। ਖੂਨ ਵਿੱਚ ਲੱਥ-ਪੱਥ, ਔਲ ਵਿੱਚ ਲਿਪਟਿਆ ਅਜੇ ਸਹਿਕਦਾ ਸੀ। ਉਸ ਵਿੱਚ ਜਾਨ ਸੀ। ਮੈਂ ਆਪਣੇ ਹੱਥਾਂ ਵਿੱਚ ਚੁੱਕ ਲਿਆ। ਉਸਨੇ ਦੋ ਕੁ ਹੌਕੇ ਲਏ ਤੇ ਮਾਸ ਦਾ ਬੇਜਾਨ ਲੋਥੜਾ ਬਣ ਗਿਆ। ਸਦਾ ਦੀ ਨੀਂਦ ਸੌਂ ਗਿਆ। ਮਮਤਾ ਨੇ ਧਾਹ ਮਾਰੀ, ਅੰਦਰੋਂ ਲੇਰ ਉੱਠੀ। ਛਾਤੀਆਂ 'ਚ ਦੁੱਧ ਉੱਤਰ ਆਇਆ। ਜੀਅ ਕੀਤਾ ਛਾਤੀ ਨਾਲ ਲਾ ਕੇ ਦੁੱਧ ਚੁੰਘਾਵਾਂ, ਪਰ ਉਹ ਤਾਂ ਹਿੱਲ ਹੀ ਨਹੀਂ ਰਿਹਾ ਸੀ। ਮਨ ਵਿੱਚ ਕਮਲੀ ਜਿਹੀ ਲਾਲਸਾ ਪੈਦਾ ਹੋਈ, ਦੇਖਾਂ ਤਾਂ ਸਹੀ ਮੁੰਡਾ ਹੈ ਜਾਂ ਕੁੜੀ। ਟੋਹ ਕੇ ਵੇਖਿਆ, ਮੁੰਡਾ ਸੀ। ਬਹੁਤ ਪਹਿਲਾਂ ਇਸ ਨਿਭਾਗੇ ਲਈ ਇੱਕ ਨਾਂ ਸੋਚਿਆ ਸੀ, ਤੇਜ ਇਕਬਾਲ। ਤੇਜ ਪ੍ਰਤਾਪ ਨਾਲ ਮਿਲਦਾ ਜੁਲਦਾ ਨਾਂ ਤੇਜ ਪ੍ਰਕਾਸ਼। ਹੁਣ ਉਹ ਨਾ ਤੇਜ ਸੀ ਨਾ ਪ੍ਰਕਾਸ਼, ਇੱਕ ਹਨੇਰਾ ਸੀ ਜੋ ਮੇਰੀ ਜ਼ਿੰਦਗੀ ਵਿੱਚ ਪ੍ਰਕਾਸ਼ ਕਰਨ ਦੀ ਥਾਂ ਮੇਰੀ ਜ਼ਿੰਦਗੀ ਨੂੰ ਕਾਲੇ ਹਨੇਰੇ ਵਿੱਚ ਧੱਕਾ ਦੇ ਕੇ ਤੁਰ ਗਿਆ। ਸਦਾ ਲਈ ਹਨੇਰੇ ਵਿੱਚ ਗੁਆਚ ਗਿਆ ਮੇਰਾ ਤੇਜ ਪ੍ਰਕਾਸ਼। ਉਸ ਦੀ ਨਿਸ਼ਾਨੀ ਸਾਂਭਣ ਬਾਰੇ ਸੋਚ ਰਹੀ ਸੀ। ਕੀ ਨਿਸ਼ਾਨੀ ਰੱਖੀ ਜਾ ਸਕਦੀ ਹੈ? ਉੱਠ ਕੇ ਰਾਤ ਨੂੰ ਜਗਣ ਵਾਲੀ ਲਾਈਟ ਜਗਾਈ ਤਾਂ ਜੋ ਕਮਰੇ ਵਿੱਚੋਂ ਚਾਨਣ ਬਾਹਰ ਨਾ ਜਾਵੇ।
ਉਸਦੇ ਸਿਰ ਦੇ ਵਾਲਾਂ ਉੱਤੇ ਨਿਗਾਹ ਪਈ। ਸਾਰਾ ਸਿਰ ਸੰਘਣੇ ਕੱਕੇ ਵਾਲਾਂ ਨਾਲ ਭਰਿਆ ਹੋਇਆ ਸੀ। ਕੋਲ ਪਈ ਕੈਂਚੀ ਚੁੱਕੀ, ਬੜੀ ਸਾਵਧਾਨੀ ਨਾਲ ਵਾਲਾਂ ਦੀ ਲਿੱਟ ਕੱਟ ਲਈ। ਭੂਰੇ ਭੂਰੇ ਕੱਕੇ ਕੱਕੇ ਵਾਲ ਰੁਮਾਲ ਵਿੱਚ ਬੰਨ੍ਹ ਲਏ। ਰੁਮਾਲ ਨੂੰ ਇੱਕ ਡੱਬੀ ਵਿੱਚ ਪਾ ਕੇ ਸੰਭਾਲ ਲਿਆ। ਅੱਖਾਂ ਦੇ ਹੰਝੂ ਚੁੰਨੀ ਦੇ ਪੱਲੇ ਨਾਲ ਸਾਫ਼ ਕਰਕੇ ਉਸਨੇ ਗੋਦੀ ਵਿੱਚ ਰੱਖੀ ਡੱਬੀ ਚੁੱਕ ਕੇ ਖੋਲ੍ਹੀ। ਵਿੱਚੋਂ ਫੁੱਲਾਂ ਵਾਲਾ ਰੁਮਾਲ ਕੱਢਿਆ। ਰੁਮਾਲ ਦੀਆਂ ਗੰਢਾਂ ਖੋਲ੍ਹੀਆਂ। ਕਿੰਨੇ ਸਾਲਾਂ ਤੋਂ ਸਾਂਭ ਕੇ ਰੱਖੀ ਬੱਚੇ ਦੀ ਆਖਰੀ ਇੱਕੋ ਇੱਕ ਨਿਸ਼ਾਨੀ ਭੂਰੇ ਕੱਕੇ ਵਾਲਾਂ ਦੀ ਲਿੱਟ ਕੁਲਤਾਰ ਨੂੰ ਦਿਖਾ ਕੇ ਬੋਲੀ, ਵੀਰ ਜੀ, ਜੇ ਇਹ ਅਣਹੋਇਆ ਜਿਉਂਦਾ ਹੁੰਦਾ, ਅੱਜ ਬੀਏ ਵਿੱਚ ਪੜ੍ਹਦਾ ਹੁੰਦਾ। ਪਰ ਜਿਉਂਦਾ ਕਿਵੇਂ ਹੁੰਦਾ? ਜਿੱਥੇ ਜੰਮਣ ਵੇਲੇ ਪਿਓ ਦਾ ਨਾਂ ਦੱਸਣਾ ਜ਼ਰੂਰੀ ਹੋਵੇ, ਉੱਥੇ ਪਿਓ ਵਿਹੂਣੇ ਬੱਚੇ ਕੇਵਲ ਮਰਨ ਲਈ ਦੁਨੀਆ ਵਿੱਚ ਆਉਂਦੇ ਹਨ। ਉਹ ਕਿਵੇਂ ਜਿਉਂਦਾ ਰਹਿੰਦਾ? ਮੇਰਾ ਕੰਮ ਅਜੇ ਮੁੱਕਿਆ ਨਹੀਂ ਸੀ। ਕਿੰਨਾ ਹੀ ਖਿਲਾਰਾ ਸਮੇਟਣ ਵਾਲਾ ਪਿਆ ਸੀ। ਦਿਨ ਚੜ੍ਹਨ ਤੋਂ ਪਹਿਲਾਂ ਕਮਰਾ ਸਾਫ਼ ਕਰਨਾ ਸੀ। ਸਾਰੀਆਂ ਨਿਸ਼ਾਨੀਆਂ ਕਿਸੇ ਟਿਕਾਣੇ ਲਾਉਣੀਆਂ ਸਨ। ਹਵੇਲੀ ਦੇ ਪਿਛਲੇ ਪਾਸੇ ਸੁੰਨਸਾਨ ਵਿਹੜਾ ਸੀ। ਉੱਥੇ ਮਲਬੇ ਦਾ ਢੇਰ ਪਿਆ ਸੀ। ਬੱਚੇ ਦੀ ਲਾਸ਼ ਨੂੰ ਸਾਫ਼ ਕੱਪੜੇ ਵਿੱਚ ਲਪੇਟਿਆ, ਚੁੰਨੀ ਨਾਲ ਲੱਕ ਬੰਨ੍ਹ ਕੇ ਉੱਠੀ। ਲਹੂ ਨਾਲ ਲਿਬੜੇ ਕੱਪੜੇ ਇੱਕ ਪੋਟਲੀ ਵਿੱਚ ਬੰਨ੍ਹੇ। ਸਾਰਾ ਕੁਝ ਪਿਛਲੇ ਪਾਸੇ ਪਏ ਮਲਬੇ ਦੇ ਢੇਰ ਵਿੱਚ ਦੱਬ ਆਈ। ਵਾਪਸ ਆ ਕੇ ਸਾਰਾ ਫਰਸ਼ ਪਾਣੀ ਨਾਲ ਧੋ ਕੇ ਪੋਚਾ ਮਾਰਿਆ ਤੇ ਵਿਹਲੀ ਹੋ ਕੇ ਬਿਸਤਰੇ ਉੱਤੇ ਡਿੱਗ ਪਈ। ਦਿਨ ਚੜ੍ਹਿਆ, ਜੀਵੀ ਆਈ। ਮੇਰੇ ਮੂੰਹ ਦੀ ਪਲੱਤਣ ਦੇਖ ਕੇ ਹਾਲ ਚਾਲ ਪੁੱਛਿਆ। ਉਹ ਬਿਨਾਂ ਦੱਸਿਆਂ ਸਭ ਕੁਝ ਸਮਝ ਗਈ। ਫੇਰ ਵੀ ਮੈਂ ਉਸ ਨੂੰ ਸਾਰੀ ਕਹਾਣੀ ਸੁਣਾਈ। 100 ਰੁਪਇਆ ਇਨਾਮ ਦਿੱਤਾ, ਮਿੰਨਤ ਕੀਤੀ, ਹੱਥ ਜੋੜ ਕੇ ਕਿਹਾ, ਮਾਈ ਜੀ, ਮੇਰੇ ਸਿਰ ਦੀ ਸਹੁੰ ਖਾ ਕੇ ਆਖ, ਤੂੰ ਇਸ ਗੱਲ ਦੀ ਭਾਫ ਨਹੀਂ ਕੱਢੇਂਗੀ। ਉਹ ਬੋਲੀ, ਬੀਬੀ ਜੀ, ਭਾਫ ਕੱਢਣ ਵਾਲੀ ਹੁੰਦੀ ਤੁਹਾਨੂੰ ਦਵਾਈਆਂ ਕਿਉਂ ਲਿਆ ਕੇ ਦਿੰਦੀ? ਇੱਕ ਦਿਨ ਜੀਵੀ ਤੋਂ ਪਤਾ ਲੱਗਿਆ ਪ੍ਰਤਾਪ ਅਗਲੇ ਮਹੀਨੇ ਦੀ ਪਹਿਲੀ ਤਾਰੀਖ ਨੂੰ 2 ਮਹੀਨਿਆਂ ਦੀ ਛੁੱਟੀ ਆ ਰਿਹਾ ਸੀ। ਜਾਣਦੀ ਸੀ ਉਸਨੇ ਮੇਰੀ ਇੱਕ ਨਹੀਂ ਸੁਣਨੀ। ਉਸ ਦੀ ਹਵਸ ਤੋਂ ਬਚਣ ਲਈ ਸਾਰੀ ਹਵੇਲੀ ਵਿੱਚ ਕੋਈ ਥਾਂ ਨਹੀਂ ਸੀ। ਮੇਰਾ ਰੌਲਾ ਕਿਸੇ ਨੇ ਨਹੀਂ ਸੁਣਨਾ ਸੀ। ਮਨ ਕਰੜਾ ਕਰਕੇ ਇੱਕ ਦਿਨ ਉਸਦੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਉਸ ਸ਼ਹਿਰ ਦੀ ਸਭ ਤੋਂ ਉੱਚੀ ਹਵੇਲੀ ਨੂੰ ਹਮੇਸ਼ਾ ਵਾਸਤੇ ਛੱਡ ਕੇ ਤੁਰ ਪਈ। ਔਰਤ ਦੀਆਂ ਦੋ ਹੀ ਠਈਆਂ ਹੁੰਦੀਆਂ ਹਨ ਵੀਰ ਜੀ, ਸਹੁਰਾ ਘਰ ਜਾਂ ਪੇਕਾ ਘਰ। ਸਹੁਰਾ ਘਰ ਹੁਣ ਮੇਰੇ ਲਈ ਜੇਲ੍ਹ ਸੀ, ਨਰਕ ਸੀ। ਇੱਥੇ ਮੇਰੇ ਨਾਲ ਹਮਦਰਦੀ ਕਰਨ ਵਾਲਾ, ਮੈਨੂੰ ਆਪਣਾ ਸਮਝਣ ਵਾਲਾ ਕੋਈ ਨਹੀਂ ਸੀ। ਤਿੰਨ ਆਦਮੀ ਸਨ, ਮੇਰਾ ਆਪਣਾ ਕੋਈ ਨਹੀਂ ਸੀ। ਇਕਬਾਲ, ਜਿਸ ਦੀ ਮੈਂ ਪਤਨੀ ਸੀ, ਜਿਸ ਨਾਲ ਲਾਵਾਂ ਲਈਆਂ ਸਨ, ਜਿਸ ਨੂੰ ਪਤੀ ਪਰਮੇਸ਼ਰ ਮੰਨਿਆ ਸੀ।
ਪਰ ਨਾ ਉਹ ਪਤੀ ਸੀ ਨਾ ਪਰਮੇਸ਼ਵਰ। ਮੇਰੀ ਜਾਨ ਦਾ ਦੁਸ਼ਮਣ ਬਣ ਗਿਆ ਸੀ। ਦੂਜਾ ਪ੍ਰਤਾਪ ਮੇਰਾ ਦਿਓਰ, ਜਿਸ ਨੂੰ ਮੇਰਾ ਸਰੀਰ ਚਾਹੀਦਾ ਸੀ। ਤੀਜਾ ਸੀ ਸਹੁਰਾ, ਜਿਸ ਨੂੰ ਆਪਣੇ ਪੁੱਤ ਦੀ ਨਾਮਰਦੀ ਦਾ ਪਤਾ ਸੀ। ਪੁੱਤ ਦੀ ਆੜ ਵਿੱਚ ਮੇਰਾ ਡੋਲਾ ਲੈ ਕੇ ਆਇਆ। ਪੁੱਤਾਂ ਤੋਂ ਚੋਰੀ ਉਹ ਮੈਨੂੰ ਰਖੇਲ ਬਣਾ ਕੇ ਰੱਖਣਾ ਚਾਹੁੰਦਾ ਸੀ। ਜੀਵੀ ਨਾਲ ਸਲਾਹ ਕੀਤੀ, ਆਪਣੇ ਮਨ ਦਾ ਫੈਸਲਾ ਦੱਸਿਆ। ਇੱਕ ਅਟੈਚੀ ਵਿੱਚ ਦੋ ਚਾਰ ਸੂਟ ਅਤੇ ਆਪਣੇ ਹੱਥ ਕੰਨ ਦੇ ਗਹਿਣੇ ਪਾਏ। ਚੋਰ ਦਰਵਾਜ਼ੇ ਵਿੱਚ ਦੀ ਜੀਵੀ ਮੈਨੂੰ ਰਾਤ ਦੇ 12 ਵਜੇ ਪਟਿਆਲੇ ਸਟੇਸ਼ਨ 'ਤੇ ਛੱਡ ਗਈ। ਅੰਬਾਲੇ ਨੂੰ ਜਾਣ ਵਾਲੀ ਗੱਡੀ ਦਾ ਟਾਈਮ ਸੀ। ਇਹ ਗੱਡੀ ਅੰਬਾਲਾ ਛਾਉਣੀ ਤੇ ਹਾਵੜਾ ਐਕਸਪ੍ਰੈਸ ਦੇ ਨਾਲ ਮਿਲਾਉਂਦੀ ਸੀ। ਲਖਨਊ ਦਾ ਟਿਕਟ ਖਰੀਦਿਆ, ਗੱਡੀ ਆਈ। ਜੀਵੀ ਨੂੰ 20 ਰੁਪਏ ਦਿੱਤੇ, ਗੱਡੀ ਚੜ੍ਹ ਗਈ। ਲਖਨਊ ਮੇਰਾ ਜਨਮ ਸਥਾਨ ਹੈ, ਮੇਰਾ ਪੇਕਾ ਘਰ। ਉਸ ਦੀਆਂ ਅੱਖਾਂ ਭਰ ਆਉਂਦੀਆਂ ਹਨ, ਭਾਵੁਕ ਹੋ ਜਾਂਦੀ ਹੈ, ਲੰਬਾ ਹੌਕਾ ਲੈ ਕੇ ਚੁੱਪ ਹੋ ਜਾਂਦੀ ਹੈ, ਫੇਰ ਬੋਲਦੀ ਹੈ, ਮਾਂ ਬਾਪ ਦੇ ਘਰ ਜਾ ਰਹੀ ਸੀ, ਜਿੱਥੇ ਨਾ ਮਾਂ ਸੀ ਨਾ ਬਾਪ। ਮਾਂ ਬਾਪ ਤੋਂ ਬਿਨਾਂ ਕਾਹਦਾ ਪੇਕਾ ਘਰ? ਮਾਂ ਤਾਂ ਨਿੱਕੀ ਹੁੰਦੀ ਦੀ ਹੀ ਮਰ ਗਈ ਸੀ, ਉਸਦੀ ਤਾਂ ਮੈਨੂੰ ਸ਼ਕਲ ਵੀ ਯਾਦ ਨਹੀਂ। ਇੱਕ ਭਰਾ ਸੀ ਮੈਥੋਂ 12-13 ਸਾਲ ਵੱਡਾ। ਮਾਂ ਦੀ ਮੌਤ ਪਿੱਛੋਂ ਬਾਪੂ ਜੀ ਨੂੰ ਭਰਾ ਦਾ ਵਿਆਹ ਕਰਨਾ ਪਿਆ। ਭਰਜਾਈ ਦਾ ਸੁਭਾਅ ਚੰਗਾ ਸੀ, ਉਸਨੇ ਮੈਨੂੰ ਧੀਆਂ ਵਾਂਗੂ ਪਾਲਿਆ। ਬਾਪ ਰੇਲਵੇ ਵਿੱਚ ਚੀਫ ਇੰਜੀਨੀਅਰ ਸੀ। ਭਰਾ ਇੰਜੀਨੀਅਰਿੰਗ ਕਾਲਜ ਵਿੱਚੋਂ ਡਿਗਰੀ ਲੈਣ RSDO ਬਣ ਗਿਆ, ਐਕਸੀਅਨ ਬਣਨ ਵਾਲਾ ਸੀ। ਇੱਕ ਦਿਨ ਬਾਹਰ ਕੰਮ ਦੇਖਣ ਜਾ ਰਿਹਾ ਸੀ, ਜੀਪ ਦਾ ਟਾਇਰ ਖੁੱਲ੍ਹ ਗਿਆ। ਜੀਪ ਦਰੱਖਤ ਦੇ ਨਾਲ ਟਕਰਾ ਕੇ ਉਲਟ ਗਈ। ਭਰਾ ਸੜਕ ਉੱਪਰ ਡਿੱਗ ਪਿਆ, ਹਸਪਤਾਲ ਜਾ ਕੇ ਮੌਤ ਹੋ ਗਈ। ਸਾਡਾ ਦੋਹਾਂ ਭੈਣ ਭਰਾਵਾਂ ਦਾ ਇੱਕ ਹੀ ਨਾਂ ਸੀ, ਗੁਰਦੇਵ ਸਿੰਘ ਦੀ ਭੈਣ ਗੁਰਦੇਵ ਕੌਰ। ਮੇਰਾ ਨਾਂ ਰੱਖਣ ਵੇਲੇ ਮੇਰੀ ਦਾਦੀ ਜਿਉਂਦੀ ਸੀ। ਉਸਨੇ ਬਾਪੂ ਜੀ ਨੂੰ ਕਿਹਾ ਸੀ, ਭਾਈ ਸਰੂਪ ਸਿਆਂ, ਦੋਹਾਂ ਭੈਣ ਭਰਾਵਾਂ ਦਾ ਇੱਕੋ ਨਾਂ ਰੱਖਣਾ ਠੀਕ ਨਹੀਂ ਹੁੰਦਾ, ਇੱਕ ਨੂੰ ਹੀ ਰੰਗ ਭਾਗ ਲੱਗਦੇ ਨੇ। ਜਾਂ ਤਾਂ ਭਰਾ ਸੁਖੀ ਰਹੂ ਜਾਂ ਭੈਣ, ਦੋਵੇਂ ਸੁਖੀ ਨਹੀਂ ਰਹਿੰਦੇ ਹੁੰਦੇ। ਕਾਕੀ ਦਾ ਕੋਈ ਹੋਰ ਨਾਂ ਰੱਖ ਲੈ। ਪਰ ਬਾਪੂ ਜੀ ਮੰਨੇ ਨਹੀਂ, ਕਹਿੰਦੇ ਮੈਂ ਇਹਨਾਂ ਵਹਿਮਾਂ ਨੂੰ ਨਹੀਂ ਮੰਨਦਾ। ਕਈ ਵਾਰ ਸੋਚਦੀ ਹੁੰਦੀ ਹਾਂ, ਜੇ ਮੇਰਾ ਨਾਂ ਕੁਝ ਹੋਰ ਹੁੰਦਾ, ਵੀਰ ਨਾਲ ਐਡੀ ਵੱਡੀ ਦੁਰਘਟਨਾ ਸ਼ਾਇਦ ਨਾ ਹੀ ਹੁੰਦੀ। ਭਰਜਾਈ ਦੇ ਅਜੇ ਤੱਕ ਕੋਈ ਸੰਤਾਨ ਨਹੀਂ ਹੋਈ ਸੀ। ਲਖਨਊ ਵਿੱਚ 10-12 ਕਮਰਿਆਂ ਵਾਲੀ ਮਹਿਲਾਂ ਵਰਗੀ ਕੋਠੀ ਸੀ। ਚਾਰੇ ਪਾਸੇ ਬਾਗ ਸੀ। ਪੰਜਾਬ ਵਿੱਚ ਦਾਦਿਆਂ ਪੜਦਾਦਿਆਂ ਦਾ ਘਰ ਸੀ, ਜ਼ਮੀਨ ਸੀ। ਲੱਖਾਂ ਕਰੋੜਾਂ ਦੀ ਜਾਇਦਾਦ ਦਾ ਕੋਈ ਵਾਰਸ ਨਹੀਂ ਸੀ। ਬਾਪੂ ਜੀ ਨੂੰ ਦੂਜਾ ਵਿਆਹ ਕਰਵਾਉਣਾ ਪਿਆ। 10 ਸਾਲ ਫਿਰ ਕੋਈ ਬੱਚਾ ਨਾ ਹੋਇਆ। ਬਾਪੂ ਜੀ ਦੀ ਪੈਨਸ਼ਨ ਹੋ ਗਈ। ਤੀਜੀ ਸ਼ਾਦੀ ਕਰਵਾਉਣ ਦੀ ਉਮਰ ਨਹੀਂ ਸੀ। ਮਤਰੇਈ ਮਾਂ ਸੰਤਾਨ ਦੀ ਖਾਤਰ ਇਲਾਜ ਵੀ ਕਰਵਾ ਰਹੀ ਸੀ। ਲੁਧਿਆਣੇ ਉਸਦੇ ਪੇਕੇ ਸਨ।
ਪੁੱਤਰ ਜੰਮਣ ਦਾ ਬਹਾਨਾ ਕਰਕੇ ਪੇਕੇ ਚਲੀ ਗਈ। 6 ਮਹੀਨਿਆਂ ਮਗਰੋਂ ਪੁੱਤਰ ਲੈ ਕੇ ਆ ਗਈ। ਭਰਜਾਈ ਆਖਦੀ, ਇਸ ਦੇ ਜਵਾਕ ਹੋ ਹੀ ਨਹੀਂ ਸਕਦਾ। ਕਿਸੇ ਹਸਪਤਾਲ ਜਾਂ ਯਤੀਮਖਾਨੇ ਵਿੱਚੋਂ ਲੈ ਕੇ ਆ ਗਈ। ਬਾਪੂ ਜੀ ਨੂੰ ਜਾਇਦਾਦ ਦਾ ਵਾਰਸ ਚਾਹੀਦਾ ਸੀ, ਉਹਨਾਂ ਨੂੰ ਮਿਲ ਗਿਆ। ਬਾਪੂ ਜੀ ਨੂੰ ਕੋਈ ਇਤਰਾਜ਼ ਨਹੀਂ ਸੀ। ਉਹ ਸ਼ਾਇਦ ਇਤਰਾਜ਼ ਕਰਨ ਦੀ ਸਥਿਤੀ ਵਿੱਚ ਵੀ ਨਹੀਂ ਸਨ। ਹੋ ਸਕਦਾ ਵਾਰਸ ਪ੍ਰਾਪਤ ਕਰਨ ਵਿੱਚ ਉਹਨਾਂ ਦੀ ਰਜ਼ਾਮੰਦੀ ਵੀ ਹੋਵੇ। ਮੈਨੂੰ ਵੀ ਉਸ ਦਾ ਸਕੇ ਭਰਾ ਜਿੰਨਾ ਹੀ ਪਿਆਰ ਆਉਂਦਾ ਸੀ, ਕਿਉਂਕਿ ਬਾਪੂ ਜੀ ਦਾ ਨਾਂ ਉਸ ਨਾਲ ਜੁੜਿਆ ਹੋਇਆ ਸੀ। ਗੁਰੂ ਮਹਾਰਾਜ ਦੀ ਬਖਸ਼ਿਸ਼ ਸਮਝ ਕੇ ਬਾਪੂ ਜੀ ਅਤੇ ਮਤਰੇਈ ਮਾਂ ਨੇ ਉਸ ਦਾ ਨਾਂ ਗੁਰਬਖਸ਼ੀਸ਼ ਰੱਖ ਲਿਆ। ਗੁਰਬਖਸ਼ੀਸ਼ ਅਜੇ 10 ਸਾਲ ਦਾ ਵੀ ਨਹੀਂ ਹੋਇਆ ਸੀ ਕਿ ਬਾਪੂ ਜੀ ਸੁਰਗਵਾਸ ਹੋ ਗਏ। ਬਾਪੂ ਜੀ ਦੇ ਅੱਖਾਂ ਮੀਟਣ ਦੀ ਦੇਰ ਸੀ ਕਿ ਨੂੰਹ ਸੱਸ ਇੱਕ ਦੂਜੇ ਦੀਆਂ ਦੁਸ਼ਮਣ ਬਣ ਗਈਆਂ। ਕੋਠੀ ਅਤੇ ਬਾਗ ਵੰਡੇ ਗਏ। ਕੋਠੀ ਵਿਚਕਾਰ ਕੰਧ ਨਿਕਲ ਗਈ। ਮਾਂ ਅਤੇ ਭਰਜਾਈ ਅੱਡ ਹੋ ਗਈਆਂ। ਕੰਧ ਦੇ ਇੱਕ ਪਾਸੇ ਭਰਜਾਈ ਬੈਠੀ ਸੀ, ਇੱਕ ਪਾਸੇ ਮਾਂ। ਸੋਚਦੀ ਜਾ ਰਹੀ ਸਾਂ, ਕਿਸ ਦੇ ਗਲ ਜਾ ਕੇ ਲੱਗਾਂ, ਮਤਰੇਈ ਮਾਂ ਦੇ ਜਾਂ ਭਰਜਾਈ ਦੇ? ਲਹੂ ਦੀ ਸਾਂਝ ਤਾਂ ਕਿਸੇ ਨਾਲ ਵੀ ਨਹੀਂ ਸੀ। ਇੱਕੋ ਮਾਂ ਦੇ ਢਿੱਡੋਂ ਜੰਮੇ ਵੀਰ ਦੀ ਪਤਨੀ ਹੋਣ ਕਰਕੇ ਭਰਜਾਈ ਆਪਣੀ ਲੱਗਦੀ ਸੀ। ਉਸਨੇ ਧੀਆਂ ਵਾਂਗ ਪਾਲਿਆ ਸੀ, ਡੋਲੀ ਬਿਠਾਇਆ ਸੀ। ਉਸ ਨਾਲ ਕਿੰਨੀਆਂ ਹੀ ਯਾਦਾਂ ਜੁੜੀਆਂ ਹੋਈਆਂ ਸਨ। ਪਟਿਆਲੇ ਮੇਰਾ ਦੁੱਖ ਸੁੱਖ ਪੁੱਛਣ ਲਈ ਵੀ ਉਹੀ ਆਉਂਦੀ ਹੁੰਦੀ ਸੀ। ਮੇਰਾ ਦੁੱਖ ਸੁਣ ਸੁਣ ਕੇ ਰੋਂਦੀ ਹੁੰਦੀ ਸੀ। ਮੈਨੂੰ ਧਰਵਾਸ ਦਿੰਦੀ, ਮੇਰੇ ਹੰਝੂ ਪੂੰਝਦੀ, ਮੇਰੇ ਦਿਲ ਦੀ ਮਹਿਰਮ ਸੀ। ਭਰਜਾਈ ਨਾਲ ਮੈਂ ਸਾਰੀਆਂ ਗੱਲਾਂ ਕਰ ਲੈਂਦੀ ਸੀ। ਜਦ ਪੇਕਿਆਂ ਦਾ ਖਿਆਲ ਆਉਂਦਾ, ਭਰਜਾਈ ਹੀ ਯਾਦ ਆਉਂਦੀ। ਉਹ ਮੇਰਾ ਸਭ ਕੁਝ ਸੀ। ਭਰਜਾਈ ਹੀ ਮਾਂ ਸੀ, ਉਹੀ ਬਾਪ ਸੀ, ਭਰਜਾਈ ਹੀ ਵੀਰ ਦੀ ਥਾਂ ਸੀ। ਮਤਰੇਈ ਤਾਂ ਆਖਰ ਮਤਰੇਈ ਸੀ। ਬਾਪੂ ਜੀ ਦੀ ਪਤਨੀ ਬਣ ਕੇ ਵੀ ਉਹ ਮੇਰੀ ਮਾਂ ਨਹੀਂ ਬਣ ਸਕੀ ਸੀ। ਬਾਪੂ ਜੀ ਦੇ ਹੁੰਦਿਆਂ ਵੀ ਉਸਨੇ ਕਦੇ ਮੇਰੀ ਪਰਵਾਹ ਨਹੀਂ ਸੀ ਕੀਤੀ। ਉਸਨੇ ਕਦੇ ਮੈਨੂੰ ਆਪਣੀ ਧੀ ਹੀ ਨਹੀਂ ਸਮਝਿਆ। ਬਾਪੂ ਜੀ ਦੀ ਮੌਤ ਤੋਂ ਬਾਅਦ ਉਹ ਦੋਵੇਂ ਸ਼ਰੀਕਣੀਆਂ ਬਣ ਗਈਆਂ ਸਨ। ਭੋਗ ਤੋਂ 10 ਦਿਨ ਬਾਅਦ ਹੀ ਅੱਡ ਹੋ ਗਈਆਂ। ਹੁਣ ਮੈਂ ਉੱਥੇ ਹੀ ਜਾ ਰਹੀ ਸੀ ਜਿੱਥੇ ਨਾ ਮਾਂ ਸੀ, ਨਾ ਬਾਪ, ਨਾ ਸਕਾ ਭਰਾ। ਕੋਈ ਹੋਰ ਟਿਕਾਣਾ ਨਹੀਂ ਸੀ। ਭਾਵੇਂ ਉੱਥੇ ਮੇਰਾ ਆਪਣਾ ਕੋਈ ਨਹੀਂ ਸੀ, ਪਰ ਸੀ ਤਾਂ ਉਹ ਪੇਕਾ ਘਰ, ਮੇਰੇ ਮਾਪਿਆਂ ਦਾ ਘਰ। ਹੁਣ ਤਾਂ ਕੋਠੀ ਦੋ ਹਿੱਸਿਆਂ ਵਿੱਚ ਵੰਡੀ ਗਈ ਸੀ। ਹੁਣ ਦੋਹਾਂ ਵਿੱਚੋਂ ਮੇਰਾ ਪੇਕਾ ਘਰ ਕਿਹੜਾ ਸੀ, ਮਤਰੇਈ ਮਾਂ ਵਾਲਾ ਜਾਂ ਭਰਜਾਈ ਵਾਲਾ? ਮੈਂ ਫੈਸਲਾ ਕਰ ਲਿਆ ਸੀ, ਮੇਰਾ ਪੇਕਾ ਘਰ ਭਰਜਾਈ ਵਾਲਾ ਸੀ। 12-13 ਘੰਟਿਆਂ ਦੇ ਲੰਮੇ ਸਫ਼ਰ ਪਿੱਛੋਂ ਮੈਂ ਆਪਣੀ ਜੰਮਣ ਭੌਂ ਲਖਨਊ ਦੇ ਬੁਰਜੀਆਂ, ਗੁੰਬਦਾਂ, ਮਮਟੀਆਂ ਵਾਲੇ ਨਵਾਬੀ ਸ਼ਾਨੋ ਸ਼ੌਕਤ ਨਾਲ ਬਣੇ ਚਾਰ ਬਾਗ ਸਟੇਸ਼ਨ ਉੱਤੇ ਜਾ ਉਤਰੀ। ਇੱਥੇ ਰੇਲਵੇ ਦੇ ਅਫ਼ਸਰਾਂ ਦੇ ਬੱਚਿਆਂ ਨਾਲ ਖੇਡਦਿਆਂ ਬਚਪਨ ਬੀਤਿਆ ਸੀ।
ਇਸ ਸਟੇਸ਼ਨ ਦੇ ਕਮਰਿਆਂ, ਪੌੜੀਆਂ ਵਿੱਚ ਲੁਕਣ ਮੀਟੀ ਖੇਡੀ ਸੀ। ਕਿੰਨੇ ਹੀ ਬਚਪਨ ਦੇ ਸਾਥੀ ਯਾਦ ਆਏ। ਸਭ ਤੋਂ ਵੱਧ ਹਰਪਾਲ ਯਾਦ ਆਇਆ। ਉਹ ਵੀ ਰੇਲਵੇ ਦੇ ਇੰਜੀਨੀਅਰ ਦਾ ਪੁੱਤਰ ਸੀ, ਮੇਰਾ ਹਾਣੀ ਸੀ। ਪਟਿਆਲੇ ਮੈਡੀਕਲ ਕਾਲਜ ਵਿੱਚੋਂ ਉਸਨੇ MBBS ਕੀਤੀ ਸੀ। ਮੈਨੂੰ ਮਿਲਣ ਆਇਆ ਕਰਦਾ ਸੀ, ਪਰ ਇਕਬਾਲ ਨੂੰ ਉਸਦਾ ਆਉਣਾ ਚੰਗਾ ਨਾ ਲੱਗਦਾ। ਮੈਂ ਉਸਨੂੰ ਕਹਿ ਦਿੱਤਾ, ਨਾ ਆਇਆ ਕਰੇ। ਉਹ ਫਿਰ ਕਦੇ ਨਹੀਂ ਆਇਆ ਸੀ। ਸੋਚਦੀ ਹਾਂ, ਪਤਾ ਨਹੀਂ ਹੁਣ ਉਹ ਕਿੱਥੇ ਹੋਵੇਗਾ, ਕਦੇ ਮਿਲੇਗਾ ਵੀ ਜਾਂ ਨਹੀਂ। ਰਾਜਾ ਜੀ ਪੁਰਮ ਕਲੋਨੀ ਦੇ ਵਿੱਚ ਸਾਡੀਆਂ ਕੋਠੀਆਂ ਨਾਲ-ਨਾਲ ਸਨ। ਸਟੇਸ਼ਨ ਵੱਲੋਂ ਜਾਂਦਿਆਂ ਪਹਿਲਾਂ ਹਰਪਾਲ ਹੋਰਾਂ ਦੀ ਕੋਠੀ ਆਉਂਦੀ ਸੀ, ਫਿਰ ਸਾਡੀ। ਰਿਕਸ਼ਾ ਉਸਦੀ ਕੋਠੀ ਕੋਲ ਦੀ ਲੰਘਿਆ। ਜੀ ਕੀਤਾ ਅੰਦਰ ਚਲੀ ਜਾਵਾਂ, ਅੰਕਲ ਆਂਟੀ ਤੋਂ ਹਰਪਾਲ ਬਾਰੇ ਪੁੱਛਾਂ, ਪਰ ਰਿਕਸ਼ਾ ਰੋਕਣ ਦਾ ਹੌਸਲਾ ਨਾ ਪਿਆ। ਦਸੰਬਰ ਦਾ ਮਹੀਨਾ ਸੀ। ਭਰਜਾਈ ਬਾਹਰ ਲਾਅਨ ਵਿੱਚ ਬੈਠੀ ਧੁੱਪ ਸੇਕ ਰਹੀ ਸੀ। ਰਿਕਸ਼ੇ ਵਾਲੇ ਨੂੰ ਪੈਸੇ ਦਿੱਤੇ, ਗੇਟ ਖੋਲ੍ਹ ਕੇ ਅੰਦਰ ਵੜੀ। ਭਰਜਾਈ ਭੱਜ ਕੇ ਆਈ, ਜੱਫੀ ਪਾ ਕੇ ਮਿਲੀ। ਦੇਵ, ਚਾਣਚੱਕ ਕਿੱਧਰ? ਨਾ ਕੋਈ ਚਿੱਠੀ ਨਾ ਪੱਤਰ। ਰਾਜੀ ਖੁਸ਼ੀ ਹੈ? ਸੁੱਖ ਤਾਂ ਹੈ? ਮਾਲੀ ਨੇ ਆ ਕੇ ਅਟੈਚੀ ਫੜਿਆ। ਭਰਜਾਈ ਦੀ ਜੱਫੀ ਵਿੱਚ ਮੈਂ ਆਪਣੇ ਹੰਝੂਆਂ ਨੂੰ ਸਾਂਭਦੀ ਤੁਰੀ ਜਾ ਰਹੀ ਸੀ। ਭਰਜਾਈ ਨੇ ਪਿਆਰ ਕੀਤਾ, ਉਸ ਨੂੰ ਅਸਲੀ ਗੱਲ ਦੱਸੀ, ਉਸਨੇ ਹੌਸਲਾ ਦਿੱਤਾ। ਪਟਿਆਲੇ ਵਾਲਿਆਂ ਦੇ ਦਾਦਕੇ ਨਾਨਕੇ ਪੁਣਦੀ ਨੇ ਆਖਿਆ, ਬੀਬੀ ਚੰਗਾ ਕੀਤਾ, ਕੰਜਰਾਂ ਦੇ ਨਰਕ ਵਿੱਚੋਂ ਨਿਕਲ ਆਈ। ਤੇਰਾ ਆਪਣਾ ਘਰ ਹੈ, ਖਸਮਾਂ ਨੂੰ ਖਾਣ, ਆਪਾਂ ਉਹਨਾਂ ਤੋਂ ਕੀ ਲੈਣਾ। ਭਰਜਾਈ ਨੇ ਗੀਜ਼ਰ ਔਨ ਕਰ ਦਿੱਤਾ, ਕਹਿਣ ਲੱਗੀ, ਜਿੰਨਾ ਚਿਰ ਪਾਣੀ ਗਰਮ ਹੁੰਦਾ ਚਾਹ ਦੀ ਘੁੱਟ ਪੀ ਲੈ। ਪਤਾ ਨਹੀਂ ਕਦੋਂ ਕੁ ਦੀ ਭੁੱਖੀ ਹੋਵੇਂਗੀ, ਕਿਹੜੇ ਹਾਲੀਂ ਘਰੋਂ ਨਿਕਲੀ ਹੋਵੇਂਗੀ, ਕੁਝ ਖਾ ਪੀ ਲੈ। ਉਸਨੇ ਖੋਏ ਦੀਆਂ ਪਿੰਨੀਆਂ, ਬਿਸਕੁਟ, ਕੇਕ ਲਿਆ ਕੇ ਰੱਖੇ। ਭਰਜਾਈ ਦੇ ਕੋਲ ਆ ਕੇ ਚਿੰਤਾ ਘਟਣ ਨਾਲ ਭੁੱਖ ਚਮਕ ਉੱਠੀ ਸੀ। ਦੋ ਪਿੰਨੀਆਂ ਖਾਧੀਆਂ। ਭਾਬੀ ਨੇ ਕੇਕ ਦਾ ਟੁਕੜਾ ਕੱਟ ਕੇ ਪਲੇਟ ਵਿੱਚ ਰੱਖ ਕੇ ਫੜਾਇਆ। ਜੀ ਕਰਦਾ ਸੀ ਸਾਰੀਆਂ ਪਿੰਨੀਆਂ ਖਾ ਜਾਵਾਂ, ਸਾਰਾ ਕੇਕ ਖਾ ਜਾਵਾਂ। ਅਟੈਚੀ ਖੋਲ੍ਹਿਆ, ਨਾਲ ਲਿਆਂਦੇ ਗਹਿਣੇ ਭਰਜਾਈ ਨੂੰ ਸਾਂਭ ਕੇ ਰੱਖਣ ਲਈ ਫੜਾ ਦਿੱਤੇ। ਪਾਣੀ ਗਰਮ ਹੋ ਗਿਆ ਸੀ। ਤੌਲੀਆ ਅਤੇ ਸੂਟ ਲੈ ਕੇ ਗੁਸਲਖਾਨੇ ਵਿੱਚ ਵੜ ਗਈ। ਭਰਜਾਈ ਦੀ ਰਸੋਈ ਦਾ ਕੰਮ ਅੰਗੂਰੀ ਕਰਦੀ ਸੀ। ਅੰਗੂਰੀ ਬਾਵਰਚੀ ਬਾਪ ਦੀ ਧੀ ਸੀ। ਅੰਗੂਰੀ ਵੀਰ ਦੇ ਹੁੰਦਿਆਂ ਵੀ ਉਹਨਾਂ ਕੋਲੇ ਕੰਮ ਕਰਦੀ ਸੀ। ਵੀਰ ਨੂੰ ਯਖਨੀ ਪੁਲਾਓ ਖਾਣ ਦਾ ਸ਼ੌਕ ਸੀ। ਅੰਗੂਰੀ ਯਖਨੀ ਪੁਲਾਓ ਬਣਾਉਂਦੀ, ਮੀਟ ਨੂੰ ਉਬਾਲ ਕੇ ਗਾੜ੍ਹੀ ਤਰੀ ਬਣਾ ਲੈਂਦੀ। ਪੀਸਿਆ ਹੋਇਆ ਮਸਾਲਾ, ਕਾਲੀ ਮਿਰਚ, ਲੌਂਗ, ਇਲਾਇਚੀਆਂ, ਸੌਂਫ, ਅਦਰਕ, ਲਸਣ, ਪਿਆਜ਼ ਮਲਮਲ ਦੇ ਬਰੀਕ ਕੱਪੜੇ ਵਿੱਚ ਬੰਨ੍ਹ ਕੇ ਪਤੀਲੇ ਵਿੱਚ ਰੱਖ ਦਿੰਦੀ। ਸਭ ਚੀਜ਼ਾਂ ਦੀ ਖੁਸ਼ਬੂ ਅਤੇ ਸੁਆਦ ਹੌਲੀ-ਹੌਲੀ ਪੁਲਾਓ ਵਿੱਚ ਘੁਲਦੇ ਰਹਿੰਦੇ। ਤਿੱਥ ਤਿਉਹਾਰ ਨੂੰ ਭਰਜਾਈ ਕਈ ਮਠਿਆਈਆਂ ਵੀ ਅੰਗੂਰੀ ਤੋਂ ਹੀ ਬਣਵਾ ਲੈਂਦੀ। ਉਸ ਦੀ ਬਣਾਈ ਮਾਂਹ ਛੋਲਿਆਂ ਦੀ ਦਾਲ ਮੈਨੂੰ ਬਹੁਤ ਸਵਾਦ ਲੱਗਦੀ ਸੀ।
ਮਟਰ ਪਨੀਰ ਤਾਂ ਮੇਰੇ ਆਉਣ ਤੋਂ ਪਹਿਲਾਂ ਹੀ ਬਣਿਆ ਸੀ। ਮੇਰੀ ਖਾਤਰ ਉਸਨੇ ਮਾਂਹ ਛੋਲਿਆਂ ਦੀ ਦਾਲ ਹਿੰਗ ਦਾ ਤੜਕਾ ਲਾ ਕੇ ਬਣਾਈ। ਅੰਗੂਰੀ ਨੂੰ ਉਸਦੇ ਬੱਚਿਆਂ ਦੀ ਸੁੱਖ-ਸਾਂਦ ਪੁੱਛੀ। ਉਸਦਾ ਘਰ ਵਾਲਾ ਭਰਜਾਈ ਕੋਲੇ ਮਾਲੀ ਸੀ। ਉਹਨਾਂ ਦਾ ਇੱਕੋ ਇੱਕ ਪੁੱਤਰ ਵਿਆਹ ਕਰਵਾ ਕੇ ਅੱਡ ਹੋ ਗਿਆ ਸੀ। ਉਹ ਦੋਵੇਂ ਕੋਠੀ ਵਿੱਚ ਬਣੇ ਨੌਕਰਾਂ ਦੇ ਕੁਆਟਰ ਵਿੱਚ ਰਹਿੰਦੇ ਸਨ। ਭਰਜਾਈ ਨੂੰ ਉਹਨਾਂ ਤੋਂ ਬਹੁਤ ਵਿਸ਼ਵਾਸ ਸੀ। ਅੰਗੂਰੀ ਰਸੋਈ ਸੰਭਾਲਦੀ ਤੇ ਉਸਦਾ ਘਰਵਾਲਾ ਮਾਲੀ ਦੇ ਨਾਲ-ਨਾਲ ਭਰਜਾਈ ਦੀ ਮੱਝ ਵੀ ਸਾਂਭਦਾ ਸੀ। ਪਰ ਇੱਕ ਸਮਾਂ ਆਇਆ, ਅੰਗੂਰੀ ਹੀ ਭਰਜਾਈ ਦੀ ਮੌਤ ਦਾ ਕਾਰਨ ਬਣ ਗਈ। ਇਹ ਲੰਮੀ ਕਹਾਣੀ ਹੈ, ਕਦੇ ਫੇਰ ਦੱਸੂੰਗੀ। ਖਾਣਾ ਖਾ ਕੇ ਮੈਂ ਸੌਣਾ ਚਾਹੁੰਦੀ ਸੀ, ਪਰ ਭਰਜਾਈ ਦੀਆਂ ਗੱਲਾਂ ਨਾਲ ਮੇਰੀ ਨੀਂਦ ਉੱਡ ਗਈ। ਭਰਜਾਈ ਦੀ ਵੰਡ ਵਿੱਚ ਆਈ ਕੋਠੀ ਦੇ ਚਾਰ ਹਿੱਸੇ ਵਿੱਚ ਚਾਰ-ਪੰਜ ਕਮਰੇ ਸਨ, ਜਿਨ੍ਹਾਂ ਵਿੱਚ ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਇੱਕ ਡਾਈਨਿੰਗ ਰੂਮ ਸੀ, ਦੋ ਬਾਥਰੂਮ, ਇੱਕ ਸਟੋਰ ਤੇ ਇੱਕ ਕਿਚਨ। ਭਰਜਾਈ ਮੈਨੂੰ ਬੈੱਡਰੂਮ ਵਿੱਚ ਲੈ ਗਈ। ਮੈਂ ਰਜਾਈ ਵਿੱਚ ਵੜ ਕੇ ਪੈ ਗਈ। ਉਸਨੇ ਸ਼ਾਲ ਦੀ ਬੁੱਕਲ ਮਾਰ ਕੇ ਰੱਖੀ ਸੀ। ਲੱਤਾਂ ਮੇਰੀ ਵਾਲੀ ਰਜਾਈ ਦੇ ਨਾਲ ਢੱਕ ਲਈਆਂ। ਉਹ ਗੱਲਾਂ ਨਾਲ ਭਰੀ ਪਈ ਸੀ। ਬੋਲੀ, ਇਸ ਸੱਜਰੀ ਸੌਂਕਣ ਤੇਰੀ ਮਤਰੇਈ ਮਾਂ ਨੇ ਮੇਰਾ ਤਾਂ ਜਿਊਣਾ ਹਰਾਮ ਕਰ ਰੱਖਿਆ। ਹਰ ਵੇਲੇ ਕੰਧ ਨਾਲ ਕੰਨ ਲਾ ਕੇ ਸੂਹਾਂ ਲੈਂਦੀ ਰਹਿੰਦੀ ਹੈ। ਮੇਰੇ ਘਰ ਆਉਣ-ਜਾਣ ਵਾਲੇ ਦੀ ਬਿੜਕ ਰੱਖਦੀ ਹੈ। ਤੇਰੇ ਆਉਣ ਦਾ ਵੀ ਉਸਨੂੰ ਪਤਾ ਲੱਗ ਗਿਆ ਹੋਣਾ। ਪਤਾ ਨਹੀਂ ਕਿਸ ਖੂੰਜੇ ਲੁਕੀ ਖੜ੍ਹੀ ਹੋਣੀ ਆ। ਜ਼ਰੂਰ ਤੈਨੂੰ ਉਸ ਨੇ ਅੰਦਰ ਵੜਦੀ ਨੂੰ ਦੇਖ ਲਿਆ ਹੋਣਾ। ਤੂੰ ਦੇਖਿਆ ਹੋਣਾ, ਜਦ ਆਪਾਂ ਖਾਣਾ ਖਾਣ ਅੰਦਰ ਚਲੀਆਂ ਗਈਆਂ ਸੀ, ਉਸਦਾ ਨੌਕਰ ਖੜ੍ਹਾ ਲਾਲੂ ਰਾਮ ਦੇ ਨਾਲ ਗੱਲਾਂ ਕਰ ਰਿਹਾ ਸੀ। ਜ਼ਰੂਰ ਉਸ ਬਹੇਲ ਨੇ ਪਤਾ ਕਰਨ ਭੇਜਿਆ ਹੋਣਾ ਬਈ ਇਹਨਾਂ ਦੇ ਕੌਣ ਜਨਾਨੀ ਆਈ ਏ। ਮੈਨੂੰ ਤਾਂ ਇਸ ਨੇ ਘਰੋਂ ਕੱਢਣੀ ਕਰ ਰੱਖਿਆ। ਅਰਜ਼ੀ ਪਰਚਾ ਕਰੀ ਰੱਖਦੀ ਹੈ। ਚੰਗਾ ਭਲਾ ਵੰਡ ਵੰਡਾਰਾ ਹੋ ਗਿਆ। ਕੋਠੀ ਵਿੱਚ ਕੰਧ ਨਿਕਲ ਗਈ, ਬਾਗ ਵਿੱਚ ਕੰਡਿਆਲੀ ਤਾਰ ਲੱਗ ਗਈ, ਸਾਰੀ ਕਾਗਜ਼ੀ ਕਾਰਵਾਈ ਪੂਰੀ ਐ, ਫਿਰ ਵੀ ਮੈਨੂੰ ਦੇਖ ਨਹੀਂ ਸਿਖਾਉਂਦੀ। ਅਖੇ ਮੈਂ ਸਾਰੀ ਕੋਠੀ ਤੇ ਬਾਗ ਦੀ ਕੱਲੀ ਮਾਲਕ ਆਂ। ਸਰਦਾਰ ਮੇਰੇ ਨਾਂ ਵਸੀਅਤ ਕਰਵਾ ਕੇ ਗਿਆ, ਹੁਣ ਫੇਰ ਮੁਕੱਦਮਾ ਕਰ ਰੱਖਿਆ। ਬੀਬੀ ਦੇਵ, ਤੂੰ ਹੀ ਦੱਸ, ਇਸ ਘਰ ਜਾਇਦਾਦ ਵਿੱਚ ਮੇਰਾ ਕੋਈ ਹਿੱਸਾ ਨਹੀਂ? ਕੀ ਮੈਂ ਇਸ ਘਰ ਦੀ ਨੂੰਹ ਨਹੀਂ? ਤੇਰਾ ਵੀਰ ਮੈਨੂੰ ਸਿਹਰੇ ਬੰਨ੍ਹ ਕੇ ਵਿਆਹ ਕੇ ਲਿਆਇਆ ਸੀ। ਉਸਦੀ ਪੈਨਸ਼ਨ ਮੈਨੂੰ ਮਿਲਦੀ ਹੈ। ਜੇ ਮੈਂ ਸਾਰੀ ਦੀ ਨਹੀਂ ਤਾਂ ਅੱਧ ਦੀ ਮਾਲਕ ਤਾਂ ਹਾਂ। ਤੂੰ ਇਸ ਘਰ ਦੀ ਧੀ ਹੈਂ ਦੇਵ। ਬਾਪੂ ਜੀ ਦੀ ਜਾਇਦਾਦ ਵਿੱਚ ਤੇਰਾ ਵੀ ਹਿੱਸਾ, ਤੇਰਾ ਵੀ ਬਰਾਬਰ ਦਾ ਹੱਕ ਬਣਦਾ। ਜੇ ਤੂੰ ਉਜ਼ਰ ਕਰੇਂ, ਤੈਨੂੰ ਹਿੱਸਾ ਮਿਲ ਸਕਦਾ। ਨਵੇਂ ਕਾਨੂੰਨ ਅਨੁਸਾਰ ਧੀਆਂ ਬਾਪ ਦੀ ਜਾਇਦਾਦ ਦੀਆਂ ਬਰਾਬਰ ਦੀਆਂ ਹੱਕਦਾਰ ਹਨ। ਤੂੰ ਅਰਜ਼ੀ ਦੇ, ਵਕੀਲ ਤੈਨੂੰ ਮੈਂ ਕਰਕੇ ਦੇਊਂਗੀ। ਤੇਰਾ ਮੁਕੱਦਮਾ ਮੈਂ ਲੜੂੰਗੀ। ਇਹ ਕੰਜਰੀ ਹਰਾਮ ਦਾ ਪੁੱਤ ਜੰਮ ਕੇ ਸਾਰੀ ਜਾਇਦਾਦ ਸਾਂਭਣ ਨੂੰ ਫਿਰਦੀ ਐ।
ਜੰਮੀਆਂ ਵੀ ਹੈ, ਜੇ ਨਹੀਂ ਤਾਂ ਕੀ? 10 ਸਾਲ ਤਾਂ ਢਿੱਡੋਂ ਫੁੱਟੀ ਨਹੀਂ। 3-4 ਮਹੀਨੇ ਢਿੱਡ 'ਤੇ ਲੋਹਗੜ੍ਹ ਬੰਨ੍ਹ ਕੇ ਪੈਰ ਭਾਰੀ ਹੋਣ ਦਾ ਖੇਖਣ ਕਰਦੀ ਰਹੀ। ਫਿਰ ਲੁਧਿਆਣੇ ਜਾ ਬੈਠੀ ਮਾਂ ਦੀ ਬੁੱਕਲ ਵਿੱਚ। ਬਾਪੂ ਜੀ ਕੋਲ ਤਾਰ ਆ ਗਈ ਵਧਾਈਆਂ ਦੀ, ਅਖੇ ਰਕਾਨ ਦੇ ਕਾਕਾ ਹੋਇਆ। ਪਲਿਆ ਪਲਾਇਆ ਪੁੱਤ ਲੈ ਕੇ ਆ ਵੜੀ, ਪਤਾ ਨਹੀਂ ਕਿੱਥੋਂ ਲੈ ਕੇ ਆਈ। ਮੈਂ ਵੀ ਪਿਓ ਦੀ ਧੀ ਨਹੀਂ ਜੇ ਇਸ ਨੂੰ ਇੱਥੋਂ ਕਢਵਾ ਕੇ ਨਾ ਛੱਡੀ। ਦੇਵ, ਜੇ ਤੂੰ ਮੇਰੀ ਸਹਾਇਤਾ ਕਰੇ ਤਾਂ ਮੈਂ ਸਾਬਤ ਕਰ ਸਕਦੀ ਹਾਂ, ਇਹ ਮੁੰਡਾ ਇਸ ਕੁਪੱਤੀ ਰੰਨ ਦਾ ਆਪ ਦਾ ਪੁੱਤ ਨਹੀਂ। ਮੈਂ ਭਰਜਾਈ ਦੀਆਂ ਗੱਲਾਂ ਸੁਣ ਕੇ ਸੁੰਨ ਹੋ ਜਾਂਦੀ ਹਾਂ। ਜਿਸ ਕੰਜਰਖਾਨੇ ਵਿੱਚੋਂ ਭੱਜ ਕੇ ਆਈ ਹਾਂ, ਉਹੀ ਕੰਜਰਖਾਨਾ ਇੱਥੇ ਹੈ। ਮੈਂ ਵੀਰ ਜੀ ਹੈਰਾਨ ਪਰੇਸ਼ਾਨ ਬਿੱਟ-ਬਿੱਟ ਭਰਜਾਈ ਦੇ ਮੂੰਹ ਵੱਲ ਤੱਕਦੀ ਉਸ ਦੀਆਂ ਗੱਲਾਂ ਸੁਣ ਰਹੀ ਸੀ। ਰਾਤ ਦੀ ਉਘਾਈ ਸੀ, ਪਰ ਭਰਜਾਈ ਦੀਆਂ ਗੱਲਾਂ ਸੁਣ ਕੇ ਨੀਂਦ ਪਤਾ ਨਹੀਂ ਕਿੱਧਰ ਉੱਡ ਗਈ ਸੀ। ਸੋਚ ਰਹੀ ਸੀ, ਹਾਲਾਤ ਬੰਦੇ ਨੂੰ ਕੀ ਤੋਂ ਕੀ ਬਣਾ ਦਿੰਦੇ ਹਨ, ਕੀ ਕੁਝ ਸੋਚਣ ਲਈ, ਕਰਨ ਲਈ ਮਜਬੂਰ ਕਰ ਦਿੰਦੇ ਹਨ। ਭਰਜਾਈ, ਜਿਸ ਦੇ ਮੂੰਹ ਵਿੱਚ ਬੋਲ ਨਹੀਂ ਸੀ, ਕਿਵੇਂ ਵਕੀਲਾਂ ਵਾਂਗ ਗੱਲਾਂ ਕਰ ਰਹੀ ਸੀ। ਜ਼ਿੰਦਗੀ ਨੇ ਉਸ ਨੂੰ ਦੁਨੀਆਂਦਾਰੀ ਅਤੇ ਕਾਨੂੰਨ ਦੀਆਂ ਕੁੰਡੀਆਂ ਸਮਝਾ ਦਿੱਤੀਆਂ ਸਨ। ਫਿਰ ਸੋਚਿਆ, ਵੇਲਾ ਸਹਾਰਿਆਂ ਬਿਨਾਂ ਸਿੱਧੀਆਂ ਨਹੀਂ ਖੜ੍ਹ ਸਕਦੀਆਂ। ਭਰਜਾਈ ਦੀ ਪਿੱਠ ਪਿੱਛੇ ਪੇਕਿਆਂ ਦੀ ਤਕੜੀ ਧਿਰ ਸੀ। ਕਲਕੱਤੇ ਦੇ ਤਕੜੇ ਟਰਾਂਸਪੋਰਟ ਭਰਾਵਾਂ ਦਾ ਸਹਾਰਾ ਸੀ। ਕਾਰ ਤਾਂ ਉਹ ਵਿਆਹ ਤੋਂ ਪਹਿਲਾਂ ਹੀ ਚਲਾਉਣੀ ਜਾਣਦੀ ਸੀ। ਹੁਣ ਵੀ ਉਸਨੇ ਕਾਰ ਰੱਖੀ ਹੋਈ ਸੀ। ਮਾਪਿਆਂ ਨੇ ਡਰਾਈਵਰ ਹਰਨਾਮ ਸਿੰਘ ਇੱਥੇ ਛੱਡਿਆ ਹੋਇਆ ਸੀ, ਪਰ ਬਾਜ਼ਾਰ ਜਾਣ ਵੇਲੇ ਭਰਜਾਈ ਆਪ ਹੀ ਕਾਰ ਚਲਾਉਂਦੀ ਸੀ। ਵੀਰ ਦੀ ਮੌਤ ਪਿੱਛੋਂ ਭਰਜਾਈ ਮਰਦਾਂ ਨਾਲੋਂ ਵੀ ਵੱਧ ਦਲੇਰ ਹੋ ਗਈ ਸੀ। ਉਸਨੇ ਜਦ ਵਾਰ-ਵਾਰ ਮੈਨੂੰ ਆਪਣਾ ਹਿੱਸਾ ਮੰਗਣ ਲਈ ਕਿਹਾ, ਅਰਜ਼ੀ ਦੇਣ ਲਈ ਮਜਬੂਰ ਕੀਤਾ, ਆਪਣੀ ਸਹਾਇਤਾ ਕਰਨ ਵਾਲੀ ਗੱਲ ਆਖੀ, ਮੈਨੂੰ ਬੋਲਣਾ ਪਿਆ। ਮੈਂ ਤਾਂ ਆਪ ਦੁਖੀ ਹਾਂ ਭਾਬੀ ਜੀ, ਮੈਂ ਤੇਰੀ ਕੀ ਸਹਾਇਤਾ ਕਰ ਸਕਦੀ ਹਾਂ? ਤੈਨੂੰ ਆਪਣਾ ਹਿੱਸਾ ਮੰਗਣਾ ਚਾਹੀਦਾ। ਜੇ ਅੱਜ ਤੇਰਾ ਵੀਰ ਜਿਉਂਦਾ ਹੁੰਦਾ, ਤੈਨੂੰ ਹਿੱਸਾ ਦੇਣ ਤੋਂ ਇਨਕਾਰ ਕਰਦਾ? ਤੈਨੂੰ ਅੱਧ ਦੀ ਮਾਲਕ ਬਣਾ ਕੇ, ਸਿਰ ਉੱਚਾ ਕਰਕੇ ਜਿਉਣ ਦੇ ਯੋਗ ਬਣਾਉਂਦਾ। ਹੁਣ ਦੇਵ, ਜੇ ਤੂੰ ਉਜ਼ਰ ਕਰੇ ਤੀਜਾ ਹਿੱਸਾ ਤਾਂ ਤੈਨੂੰ ਮਿਲ ਸਕਦਾ, ਅੱਧ ਵੀ ਮਿਲ ਸਕਦਾ, ਜੇ ਤੂੰ ਮੇਰੀ ਗੱਲ ਮੰਨੇ ਤਾਂ। ਅਜਿਹੀ ਕਿਹੜੀ ਗੱਲ ਹੈ ਭਾਬੀ ਜੀ, ਜਿਹੜੀ ਮੈਨੂੰ ਬਾਪੂ ਦੀ ਜਾਇਦਾਦ ਵਿੱਚੋਂ ਅੱਧ ਦਵਾ ਸਕਦੀ ਹੈ? ਮੇਰੀਆਂ ਅੱਖਾਂ ਚਮਕ ਉੱਠੀਆਂ। ਮੇਰਾ ਵਕੀਲ ਇੱਕ ਦਿਨ ਆਖ ਰਿਹਾ ਸੀ, ਜੇ ਅਸੀਂ ਬੀਬੀ ਗੁਰਦੇਵ ਕੌਰ ਅਤੇ ਕਾਕਾ ਗੁਰਬਖਸ਼ੀਸ਼ ਦਾ ਖੂਨ ਟੈਸਟ ਕਰਵਾਉਣ ਵਿੱਚ ਕਾਮਯਾਬ ਹੋ ਜਾਈਏ ਤਾਂ ਆਪਾਂ ਸਾਰੇ ਜਾਇਦਾਦ ਦੇ ਮਾਲਕ ਬਣ ਸਕਦੇ ਹਾਂ। ਖੂਨ ਟੈਸਟ ਨਾਲ ਇਹ ਸਾਬਤ ਹੋ ਸਕਦਾ ਹੈ ਵੀ ਗੁਰਬਖਸ਼ੀਸ਼ ਬਾਪੂ ਜੀ ਦਾ ਮੁੰਡਾ ਨਹੀਂ। ਹੁਣ ਦੱਸ ਬੀਬੀ, ਤੇਰੀ ਕੀ ਸਲਾਹ ਹੈ?
ਮੈਨੂੰ ਭਰਜਾਈ ਦੀ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗੀ। ਸਗੋਂ ਉਸ ਦੀਆਂ ਗੱਲਾਂ ਸੁਣ ਕੇ ਮੈਂ ਹੋਰ ਵੀ ਦੁਖੀ ਹੋ ਗਈ ਤੇ ਕਿਹਾ, ਨਹੀਂ ਭਾਬੀ ਜੀ, ਮੈਂ ਇਹ ਪਾਪ ਨਹੀਂ ਕਰ ਸਕਦੀ। ਮੈਂ ਕੋਈ ਖੂਨ ਟੈਸਟ ਨਹੀਂ ਕਰਵਾਉਣਾ, ਨਾ ਹੀ ਕੋਈ ਅਰਜ਼ੀ ਦੇਣੀ ਹੈ। ਮੈਨੂੰ ਜਾਇਦਾਦ ਦੇ ਕਿਸੇ ਹਿੱਸੇ ਦੀ ਲੋੜ ਨਹੀਂ। ਤੂੰ ਵੀ ਭਾਬੀ ਕਿਹਦੀ ਖਾਤਰ ਆਪਦੀ ਜਾਨ ਨੂੰ ਰੱਸੇ ਵੱਟਦੀ ਆਂ? ਤੈਨੂੰ ਕੋਈ ਘਰੋਂ ਨਹੀਂ ਕੱਢਦਾ। ਮੈਂ ਤੇਰੀ ਇੰਨੀ ਕੁ ਸਹਾਇਤਾ ਕਰ ਸਕਦੀ ਹਾਂ ਕਿ ਤੁਹਾਡਾ ਨੂੰਹ ਸੱਸ ਦਾ ਰਾਜ਼ੀਨਾਮਾ ਕਰਵਾ ਦਿੰਦੀ ਹਾਂ। ਨਹੀਂ ਬੀਬੀ, ਰਾਜ਼ੀਨਾਮੇ ਵਾਲੀ ਹੁਣ ਕੋਈ ਗੱਲ ਬਾਕੀ ਨਹੀਂ ਰਹੀ। ਮੈਨੂੰ ਇਸਨੇ ਕਚਹਿਰੀਆਂ ਚੜ੍ਹਾਇਆ। ਮੈਂ ਵੀ ਹੁਣ ਇਸ ਦਾ ਭਾਂਡਾ ਭੰਨ ਕੇ ਹੀ ਸਾਹ ਲਊਂਗੀ। ਮੈਂ ਭਰਜਾਈ ਨੂੰ ਬਹੁਤ ਸਮਝਾਇਆ, ਉਸ ਨੂੰ ਵਾਸਤਾ ਪਾਇਆ ਬਈ ਹੁਣ ਉਹੀ ਇਸ ਘਰ ਨੂੰ ਸੰਭਾਲ ਸਕਦੀ ਹੈ, ਬਾਪੂ ਜੀ ਦੀ ਇੱਜ਼ਤ ਕਾਇਮ ਰੱਖ ਸਕਦੀ ਹੈ। ਉਹ ਖਾਨਦਾਨੀ ਪਰਿਵਾਰ ਵਿੱਚੋਂ ਹੈ, ਇਸ ਲਈ ਸਮਝਦੀ ਹੈ ਕਿ ਖਾਨਦਾਨ ਦੀ ਇੱਜ਼ਤ ਖਾਤਰ ਕੀ ਕੀ ਸਹਿਣਾ ਪੈਂਦਾ। ਮੇਰੀਆਂ ਗੱਲਾਂ ਸੁਣ ਕੇ ਭਰਜਾਈ ਢੈਲੀ ਹੋ ਗਈ। ਡੂੰਘੀਆਂ ਸੋਚਾਂ ਵਿੱਚ ਡੁੱਬੀ ਬੈਠੀ ਰਹੀ ਤੇ ਬੋਲੀ, ਚੰਗਾ ਬੀਬੀ, ਜੇ ਤੂੰ ਰਾਜ਼ੀਨਾਮਾ ਕਰਵਾ ਸਕਦੀ ਹਾਂ ਤਾਂ ਕੋਸ਼ਿਸ਼ ਕਰਕੇ ਦੇਖ ਲੈ, ਪਰ ਉਸਨੇ ਮੰਨਣਾ ਨਹੀਂ। ਮੇਰੇ ਭਰਾਵਾਂ ਨੇ ਉਸਨੂੰ ਬਥੇਰਾ ਸਮਝਾਇਆ ਸੀ, ਪਰ ਉਹ ਨਹੀਂ ਮੰਨੀ। ਫੇਰ ਵੀ ਮੈਂ ਮਾਂ ਦੇ ਘਰ ਗਈ, ਉਹ ਬੜੇ ਪਿਆਰ ਨਾਲ ਮਿਲੀ। ਗੁਰਬਖਸ਼ੀਸ਼ ਵੀ ਭੱਜ ਕੇ ਮਿਲਿਆ। ਉਹ ਤਾਂ ਨਿਆਣਾ ਸੀ, 10ਵੀਂ ਵਿੱਚ ਪੜ੍ਹਦਾ ਸੀ। ਦੁਨੀਆਂਦਾਰੀ ਦਾ ਉਸਨੂੰ ਬਹੁਤਾ ਪਤਾ ਨਹੀਂ ਸੀ। ਮੈਨੂੰ ਦੀਦੀ ਆਖ ਕੇ ਬੁਲਾਉਂਦਾ। ਮੈਨੂੰ ਉਸਦੇ ਨੈਣ ਨਕਸ਼ਾਂ ਵਿੱਚੋਂ ਬਾਪੂ ਜੀ ਅਤੇ ਗੁਰਦੇਵ ਵੀਰ ਦੇ ਮੁਹਾਂਦਰੇ ਦਿਖਾਈ ਦਿੰਦੇ। ਮਾਂ ਆਪੇ ਹੀ ਭਰਜਾਈ ਦੀਆਂ ਗੱਲਾਂ ਕਰਨ ਲੱਗ ਪਈ। ਉਸਦੇ ਆਪਣੇ ਗਿਲੇ ਸਨ, ਆਪਣੀਆਂ ਸ਼ਿਕਾਇਤਾਂ ਸਨ। ਉਸ ਨੂੰ ਇਸ ਗੱਲ ਦਾ ਗੁੱਸਾ ਸੀ ਕਿ ਉਹ ਇਕੱਲੀ ਤੀਵੀਂ ਅੱਧੀ ਕੋਠੀ ਤੋਂ ਅੱਧਾ ਬਾਗ ਰੋਕੀ ਬੈਠੀ ਹੈ। ਗੱਲਾਂ ਵਿੱਚੋਂ ਮੈਂ ਹਿਸਾਬ ਲਾਇਆ, ਉਹ ਰਿਸ਼ਤੇ ਵਿੱਚ ਭਾਵੇਂ ਨੂੰਹ ਸੱਸ ਸਨ, ਪਰ ਹੁਣ ਸ਼ਰੀਕਣੀਆਂ ਵਾਂਗ ਇੱਕ ਦੂਜੇ ਨਾਲ ਖਾਰ ਖਾਂਦੀਆਂ ਸਨ। ਇੱਕ ਦੂਜੀ ਨੂੰ ਉਜਾੜਨ ਤੇ ਤੁਲੀਆਂ ਹੋਈਆਂ ਸਨ। ਦੋਵੇਂ ਵਿਧਵਾਵਾਂ ਸਨ, ਇੱਕੋ ਜਿੰਨੀਆਂ ਦੁਖੀ ਸਨ। ਮਾਵਾਂ ਧੀਆਂ ਵਾਂਗ ਰਹਿ ਸਕਦੀਆਂ ਸਨ, ਪਰ ਜਾਇਦਾਦ ਦਾ ਲਾਲਚ ਉਹਨਾਂ ਨੂੰ ਇੱਕ ਦੂਜੇ ਦੇ ਨੇੜੇ ਨਹੀਂ ਹੋਣ ਦਿੰਦਾ ਸੀ। ਮੈਂ ਸਹੁਰਿਆਂ ਦੇ ਨਰਕ ਵਿੱਚੋਂ ਨਿਕਲ ਕੇ ਉੱਥੇ ਸਿਰ ਲੁਕਾਉਣ ਗਈ ਸੀ, ਦਿਨ ਕੱਟਣ ਗਈ ਸੀ। ਦੋਹਾਂ ਕੋਲੇ ਬੈਠਦੀ ਉੱਠਦੀ, ਦੋਹਾਂ ਦੀਆਂ ਗੱਲਾਂ ਸੁਣ ਲੈਂਦੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ, ਕਿ ਗੁਰਦੇਵ ਆਪਣੀ ਮਤਰੇਈ ਮਾਂ ਤੇ ਆਪਣੀ ਭਰਜਾਈ ਦੀ ਸੁਲ੍ਹਾ ਕਰਵਾ ਸਕੇਗੀ ਜਾਂ ਨਹੀਂ, ਜਾਂ ਫਿਰ ਹੋਰ ਉਸ ਨੂੰ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ। ਇਹ ਜਾਣਨ ਦੇ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।